ਹਾਂਜੀ, ਦੱਸੋ ਕਾਕੇ, ਕੀ ਕੰਮ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ। ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਹਾਂਜੀ। 1000 ਲੀਟਰ ਤਾਂ ਮੈਂ ਨਾਲ ਲੈ ਕੇ ਆਇਆ।
ਸਾਨੂੰ ਜਾਲ ਚਾਹੀਦਾ।
ਜਾਲ?
ਸੰਗਤ ਨੇ ਥੈਲਾ ਬਹੁਤ ਦੇਤਾ, ਸਾਡੇ ਕੋਲ ਲੇਬਰ ਬਹੁਤ ਆ। ਹਾਂਜੀ, ਸਾਨੂੰ ਐਟ ਏ ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ। ਇਹਨਾਂ ਨੂੰ
ਮੈਂ ਇੱਕ ਗੱਲ, ਕਿੰਨਾ ਕਿੰਨਾ? ਓ ਯਾਰ, ਇੱਕ ਮਿੰਟ, ਮੇਰੀ ਗੱਲ ਹੈ।
ਪਿੱਛੇ ਕਰ ਦਿਓ।
ਹੋਰ ਪੈਸੇ ਦੀ 1000 ਲੀਟਰ, ਓਏ, 1000 ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ, ਤੁਸੀਂ ਆ ਸਾਡੇ ਮੈਂਬਰ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪਰਸੋਂ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਦੂਜੇ ਨੰਬਰ ਦੀ ਬੇਨਤੀ।
ਇਹਨੂੰ 1500 ਕਰ ਦਿਓ ਜੀ, ਡੀਜ਼ਲ ਨੂੰ 1500 ਲੀਟਰ।
ਤੁਸੀਂ ਐਂ ਕਰੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
500 ਲੀਟਰ ਅਸੀਂ। ਉਹ ਨਹੀਂ ਜੀ, ਗੱਲ ਮੇਰੀ ਹੋਈ।
1000 ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
1500 ਸਾਨੂੰ ਦੇ ਦਿਓ, ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ?
1500 ਸਾਨੂੰ ਦੇ ਦਿਓ ਜੀ।
ਐਂ ਕਰ, 2000 ਹੋਰ ਆ ਜਾਂਦਾ।
2000 ਆ ਗਿਆ, ਹਾਂਜੀ। ਠੀਕ ਹੈ।
ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ। ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ।
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ।
ਦੂਜੀ ਬੇਨਤੀ, ਦੂਜੀ ਬੇਨਤੀ ਵੀਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਇੱਥੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ 1.5 ਕਿਲੋਮੀਟਰ। ਧੁੱਲੇਵਾਲ ਵੀ ਆ।
ਉੱਥੇ ਦੇ ਆਏ, ਉੱਥੇ।
ਹਾਂਜੀ, ਹਾਂਜੀ।
ਉੱਥੇ ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ, ਆਪਾਂ ਸਾਨੂੰ ਹੁਣ ਪਾਰਟੀ ਕਰਕੇ ਨਹੀਂ, ਇਨਸਾਨੀਅਤ, ਆਪਾਂ ਤਾਂ
ਨਹੀਂ, ਨਹੀਂ, ਦੇਖੋ, ਦੇਖੋ, ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ। ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਸਾਡੇ ਮੈਂਬਰ ਸਾਹਿਬ ਹੈਗੇ ਆ।
ਕੋਈ
ਮੈਂਬਰ ਸਾਹਿਬ ਦੱਸ ਦਿਓ ਕੋਈ ਲੋੜ ਹੈ।
ਓਏ, ਇੱਕ ਮਿੰਟ, 5000 ਲੀਟਰ।
ਕੋਈ ਚੀਜ਼ ਦੀ ਲੋੜ ਹੈ ਨਾ, ਮੇਰਾ ਨੰਬਰ ਹੈ, ਮੇਰਾ ਲੈ ਲਓ, ਸਾਨੂੰ ਫੋਨ ਕਰ ਦਿਓ, ਭੇਜ ਦਾਂਗੇ।
ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ।
ਠੀਕ, ਮੇਰਾ ਨੰਬਰ ਲਿਖੋ।
ਯਾਰ, ਮੇਰੇ ਦੋਨੇ ਹੱਥ, ਮੇਰਾ ਨੰਬਰ ਲਿਖਾ ਦਿਓ। ਨਾਲ ਹੈਗਾ, ਜੋ ਸਾਨੂੰ ਚਾਹੀਦਾ ਭੇਜ ਦਾਂਗੇ।